ਡੇਰਾ ਬਾਬਾ ਸਿੱਧਰ ਕਰਾਓ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ। ਅਤੇ ਇਹ ਪੁਰਾਤਨ ਵਣ ਦੇ ਦਰੱਖਤ ਆ। ਇੱਥੇ ਨਾ ਜਿਹੜੀ ਜਿਹੜੇ ਬਜ਼ੁਰਗ ਸਾਡੇ ਦੱਸਦੇ ਆ ਵੀ ਇੱਥੇ ਝਿੜੀ ਹੁੰਦੀ ਸੀ ਪਹਿਲਾਂ ਇੱਕ। ਝਿੜੀ 'ਚ ਵੇਖ ਲਓ ਸਾਰੇ ਤਰ੍ਹਾਂ ਦੇ ਦਰੱਖਤ ਹੁੰਦੇ ਸੀ, ਬੇਰੀਆਂ, ਕਰੀਰ, ਜੰਡ। ਇਹ ਹੁਣ ਉਹਦੇ ਨਾਲ ਨਾਲ ਹੁਣ ਸਮੇਂ ਦੇ ਬਦਲਾਅ ਨਾਲ ਆਹ ਪੁਰਾਤਨ ਜਿਹੜੇ ਦਰੱਖਤ ਆ ਇੱਧਰ ਵਣ ਵਣ ਦਾ ਦਰੱਖਤ, ਉਹ ਸਮਾਂ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਵੇਖਦੇ ਹੁੰਦੇ ਸੀ, ਪੀਲਾਂ ਵੀ ਲੱਗਦੀਆਂ ਹੁੰਦੀਆਂ ਸੀ। ਅਤੇ ਪਰ ਇਹ ਹੁਣ ਡੇਰਾ ਬਾਬਾ ਸਿੱਧ ਕਰੇ ਦਾ ਸਮਾਧ ਆ ਮੇਨ, ਉਹ ਬਾਬਾ ਜਮਨਾ ਦਾਸ ਜੀ, ਬੜੀ ਵੱਡੀ ਸੇਵਾ ਉਹਨਾਂ ਦੀ, ਬੜੀ ਤਪੱਸਿਆ ਕੀਤੀ ਸੀ ਇਸ ਥਾਂ 'ਤੇ, ਅਤੇ ਇੱਥੇ ਉਹਨਾਂ ਦਾ ਅੰਗੀਠਾ ਬਣਿਆ ਅਤੇ ਉਹ ਜਿਹੜੀ ਪਹਿਲਾਂ ਦਿਖਾ ਚੁੱਕੇ ਹਾਂ। ਇਹ ਵਣ ਆ, ਇਹ ਵਣ ਦੇ ਦਰੱਖਤ ਆ। ਇਹ ਬਾਬਾ ਮੁੱਖ ਸੇਵਾਦਾਰ ਬਾਬਾ ਤੇਜਾ ਦਾਸ ਜੀ ਹੈ, ਇਹ ਸੇਵਾ ਕਰ ਰਹੇ ਨੇ ਇੱਧਰ ਵੀ। ਬੜੀ ਇਹਨਾਂ ਦੀ ਵੀ ਵਧੀਆ ਸੇਵਾ ਇੱਥੇ, ਬੜਾ ਵਧੀਆ ਪ੍ਰਬੰਧ ਹੁੰਦਾ। ਕਿਸੇ ਟਾਈਮ ਵੀ ਕੋਈ ਰਾਹੀ ਪਾਂਧੀ ਆਉਂਦਾ, ਰਾਤ ਬਰਾਤੇ ਆਉਂਦਾ ਜਾਂ ਕੋਈ ਵੀ ਆਉਂਦਾ, ਉਹਨਾਂ ਦੇ ਰਹਿਣ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ। ਅਤੇ ਲੰਗਰ ਪਾਣੀ ਤਾਂ ਹਮੇਸ਼ਾ ਹੀ ਇੱਥੇ ਚੱਲਦਾ ਰਹਿੰਦਾ। ਇਹ ਲੰਗਰ ਹਾਲ ਆ ਸਾਹਮਣੇ। ਉੱਧਰਲੇ ਪਾਸੇ ਆਹ ਮੇਨ ਸਮਾਧ ਆ ਜੀ ਬਾਬਾ ਸਿੱਧ ਜੀ ਦੀ। ਅਤੇ ਇਹ ਹੁਣ ਤੁਹਾਨੂੰ ਤਸਵੀਰ ਦਿਖਾਉਣੇ ਆ ਜੀ ਵਣ ਆ ਸੀ, ਹਰਾ ਭਰਾ ਖੜ੍ਹਾ ਜੇ। ਕਿਤੇ ਕਿਤੇ ਕੁਛ ਟਾਹਣੀਆਂ ਟੁੱਟੀਆਂ, ਹੁਣ ਫਿਰ ਆਹ ਨਵੇਂ ਸਿਰੋਂ ਫਿਰ ਫੁੱਟਣ ਲੱਗ ਗਈਆਂ ਅਤੇ ਫਟੇਰ ਫਿਰ ਚੱਲ ਪਈ ਆ। ਵੇਖੋ ਆਹ ਹੁਣ ਪੂਰੀ ਜੋਬਨ 'ਤੇ ਆ। ਐਸ ਇੱਥੇ ਇਹ 'ਚ ਤੁਹਾਨੂੰ ਉਹ ਦਿਖਾਉਣੇ ਆ ਪਰਲੇ ਪਾਸੇ ਪੰਛੀਆਂ ਵਾਸਤੇ ਬਾਬਾ ਜੀ ਨੇ ਇਹਦੇ ਟੰਗਿਆ, ਪਾਣੀ ਪਾ ਕੇ ਟੰਗਿਆ ਉਹਦੇ 'ਚ। ਅਤੇ ਦੂਜੇ ਆਲ੍ਹਣੇ ਵੀ ਲੱਕੜ ਦੇ ਕੋਈ ਬਕਸੇ ਜਿਹੇ ਵੀ ਵਿੱਚ ਹੋਣਗੇ, ਉਹ ਲੱਗ ਗਿਆ ਉੱਪਰ, ਉਹ ਲਾਇਆ। ਹਾਂ, ਇਹ ਆ। ਪਹਿਲਾਂ ਜਦੋਂ ਹੁੰਦੀਆਂ ਸੀ ਇਹ ਵਣਾਂ, ਅਤੇ ਹੁਣ ਬਹੁਤ ਥਾਵਾਂ 'ਤੇ ਬਹੁਤ ਘੱਟ ਗਈਆਂ। ਵਿਰਕ ਕਲਾਂ ਪਿੰਡ ਹੈਗਾ ਇੱਕ, ਉੱਥੇ ਬਹੁਤ ਵਣਾਂ ਦੇ ਦਰੱਖਤ ਹੈਗੇ ਪਿੰਡ 'ਚ ਹੀ। ਉੱਥੇ ਸਾਈਡ ਜਿਹੇ 'ਤੇ ਇੱਕ ਅਤੇ ਉੱਥੇ ਪਿੰਡ 'ਚ ਹੀ ਹੈਗੇ ਆ। ਅਤੇ ਹੋਰ ਵੀ ਇਹੋ ਜਿਹੇ ਥਾਵਾਂ 'ਤੇ ਆ ਜਿੱਥੇ ਡੇਰੇ ਬਣੇ ਆ ਜਾਂ ਪੁਰਾਣੇ ਡੇਰੇ ਆ, ਪੁਰਾਤਨ ਕੋਈ ਮੰਦਰ ਆ ਹੈ ਨਾ, ਜਾਂ ਕੋਈ ਗੁਰੂ ਘਰ ਆ, ਉੱਥੇ ਹੈਗੇ। ਅਤੇ ਆਹ ਇੱਥੇ ਪੰਛੀ ਆਂਹਦੇ ਹੁੰਦੇ ਰੱਬ ਦਾ ਸ਼ੁਕਰ ਮਨਾਉਂਦਾ, ਥੱਲੇ ਝੁੱਕ ਕੇ ਸ਼ੁਕਰਾਨਾ ਕਰਦਾ ਅਤੇ ਪਾਣੀ ਪੀਂਦਾ। ਅਤੇ ਬੰਦੇ ਨੂੰ ਵੀ ਸ਼ੁਕਰਾਨਾ ਚੈੱਕ ਕਰਨਾ ਚਾਹੀਦਾ ਮਾਲਕ ਦਾ। ਇਹ ਇੱਕ ਕਬੂਤਰ ਆ ਉੱਥੇ ਵੈਸੇ ਹੀ ਜਦੋਂ ਕੋਈ ਚੋਗ ਪਾ ਜਾਂਦਾ ਦਾਣਾ ਪਾਣੀ ਆਪਦੇ ਹਿੱਸੇ ਦਾ।